ਹਾਂਜੀ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਆ ਤੀਹ ਦਸੰਬਰ, ਤੁਹਾਨੂੰ ਪਤਾ ਹੀ ਆ। ਤੇ ਅੱਜ ਪੰਜਾਬ ਬੰਦ ਆ। ਸਾਡੀ ਯੂਨੀਅਨ ਵਾਲਿਆਂ ਨੇ ਫੈਸਲਾ ਕੀਤਾ ਕਿ ਕਿਸਾਨਾਂ ਦੇ ਹੱਕ ਵਿੱਚ ਅੱਜ ਧਰਨਾ ਲਾਉਣਾ, ਕੇਂਦਰੀ ਸਰਕਾਰ ਦਾ ਪੁਤਲਾ ਫੂਕਣਾ। ਤੇ ਚੱਲਦੇ ਆ ਅੱਗੇ ਦਫ਼ਤਰ 'ਚ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ।
ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। punjab sarkar ਹਾਏ ਹਾਏ, ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਈ ਵੀ ਕਾਲ ਆਉਂਦੀ ਆ, ਕੋਈ ਪ੍ਰੋਪਰ, ਮੰਨ ਲਓ ਅੱਜ ਭਾਰਤ ਬੰਦ ਦਾ ਸਮਰਥਨ ਹਰੇਕ ਵਰਗ ਵੱਲੋਂ ਦਿੱਤਾ ਜਾ ਰਿਹਾ ਹੈ। ਉਹ ਦੁਕਾਨਦਾਰਾਂ ਵੱਲੋਂ ਵੀ, ਆਪਣੇ ਮੁਲਾਜ਼ਮਾਂ ਵੱਲੋਂ ਵੀ, ਕਿਸਾਨਾਂ ਵੱਲੋਂ ਵੀ, ਇਕੱਲੇ ਇਕੱਲੇ ਵਰਗ ਵੱਲੋਂ ਬਹੁਤ ਜ਼ਿਆਦਾ ਸਮਰਥਨ ਦਿੱਤਾ ਜਾ ਰਿਹਾ ਸੀ ਵੀ ਜਿਹੜੇ ਕਿ ਉਹ ਪਹਿਲਾਂ ਤਿੰਨ ਇਹ ਕਾਲੇ ਕਾਨੂੰਨ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਸੀ, ਉਸ ਨੂੰ ਉਹ ਲਾਗੂ ਕਰਨ ਤੋਂ ਫੇਰ ਨਹੀਂ ਬਾਜ਼ ਆ ਰਹੀ। ਸੋ ਮੈਂ ਇੰਨਾ ਕਹਿਣਾ, ਧੰਨਵਾਦ।
ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਆਗੂਆਂ ਦਾ ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। punjab sarkar ਹਾਏ ਹਾਏ, ਹਾਏ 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 ਹਾਏ।
ਇਸ ਕਰਕੇ ਸਾਥੀਓ, ਆਪਾਂ ਨੂੰ ਪੂਰਾ ਪਹਿਰਾ ਰੱਖਣਾ ਪੈਣਾ, ਤਿਆਰ ਬਰ ਤਿਆਰ ਰਹਿਣਾ ਪੈਣਾ। ਇਹ ਨਹੀਂ ਹੈਗਾ ਵੀ ਹੁਣ ਸਾਡੀਆਂ ਡੀਏ ਦੀਆਂ ਕਿਸ਼ਤਾਂ ਨਹੀਂ ਹੋਣੀਆਂ, ਫਲਾਨਾ ਕੁਛ ਨਹੀਂ ਹੋਇਆ, ਪ੍ਰਧਾਨ ਨੇ ਸਾਡਾ ਤਾਂ ਕੰਮ ਹੀ ਨਹੀਂ ਕਰਿਆ, ਰੋਜ਼ ਚੱਲਦੇ ਸੀ। ਪਰ ਅੱਜ ਸਮਾਂ ਜਿਹੜਾ ਹੈਗਾ ਉਹ ਬਦਲ ਚੁੱਕਿਆ। ਹੁਣ ਤਾਂ
ਕਰਿਆ। ਮੈਂ ਹੁਣੇ ਸੋਸ਼ਲ ਮੀਡੀਆ ਤੇ ਪੜਿਆ, ਸਾਥੀ ਅਮਰੀਕ ਨੇ ਮੇਰੇ ਨਾਲ ਗੱਲ ਕੀਤੀ ਆ, ਸ਼ਾਇਦ ਇੱਕ ਕੱਲ ਦਾ ਪ੍ਰੋਗਰਾਮ ਵੀ ਬਿਜਲੀ ਬੋਰਡ 'ਚ ਕੰਮ ਕਰਦੀਆਂ ਜਥੇਬੰਦੀਆਂ ਵੱਲੋਂ ਦਿੱਤਾ ਹੋਇਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਚੰਡੀਗੜ੍ਹ ਬਿਜਲੀ ਬੋਰਡ ਦਾ ਨਿੱਜੀਕਰਨ ਕਰਨ ਵੱਲ ਵਧ ਰਹੀ ਹੈ ਸਰਕਾਰ। ਰਾਜਸਥਾਨ ਦਾ, ਯੂਪੀ ਦਾ, ਉੱਥੋਂ ਦੇ ਕਾਮੇ ਉਸ ਅਦਾਰੇ ਨੂੰ ਬਚਾਉਣ ਦੀ ਖਾਤਰ ਲਗਾਤਾਰ ਸੰਘਰਸ਼ ਕਰ ਰਹੇ ਨੇ। ਉਹਨਾਂ ਦੇ ਲਈ ਆਪ ਕੱਲ ਦਾ ਪ੍ਰੋਗਰਾਮ ਦਿੱਤਾ ਹੋਇਆ ਕਿ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪੂਰੇ ਪੰਜਾਬ ਦੇ ਕਾਮਿਆਂ ਨੇ ਕੰਮ ਬੰਦ ਕਰਕੇ ਉਹਨੂੰ ਲਾਗੂ ਕਰਨਾ ਵਾ। ਮੈਂ ਅਪੀਲ ਕਰੂੰਗਾ ਕਿ ਕਿਸੇ ਨੂੰ ਇਹ ਗੱਲ ਲੱਗ ਸਕਦਾ ਕਿ ਹਰ ਰੋਜ਼ ਰੈਲੀਆਂ ਨੇ। ਸਾਥੀ ਬੁੱਧ ਸਿੰਘ ਨੇ ਜਦੋਂ ਸ਼ੁਰੂਆਤ ਕੀਤੀ ਸੀ, ਉਹਨੇ ਕਿਹਾ ਸੀ ਕਿ ਸਾਨੂੰ ਸਵੇਰ ਸ਼ਾਮ ਲੀਡਰਸ਼ਿਪ ਨੂੰ ਪੁੱਛਣਾ ਪਊਗਾ ਕਿ ਪ੍ਰਧਾਨ ਜੀ, ਆਪਣਾ ਕੋਈ ਜਥੇਬੰਦੀ ਦਾ ਪ੍ਰੋਗਰਾਮ ਤਾਂ ਨਹੀਂ ਆਇਆ। ਇਸ ਕਰਕੇ ਸਾਨੂੰ ਹਰ ਵਕਤ ਸਮੁੱਚੇ ਕਾਮਿਆਂ ਨੂੰ ਤਿਆਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜ਼ਬਰ ਜ਼ੁਲਮ ਨਾਲ ਚੱਲਾਂਗੇ, ਏਕੇ ਦੇ ਨਾਲ ਚੱਲਾਂਗੇ। ਜ਼ਬਰ ਜ਼ੁਲਮ ਨਾਲ ਚੱਲਾਂਗੇ, ਏਕੇ ਦੇ ਨਾਲ ਚੱਲਾਂਗੇ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਨਿਗਮੀਕਰਨ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੰਗਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਮਰ ਗਿਆ ਹਾਏ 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 ਹਾਏ। ਮੋਦੀ ਮਰ ਗਿਆ ਹਾਏ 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 ਹਾਏ। ਪੰਜਾਬ ਦੇ ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਿਜਲੀ ਕਾਮਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੰਗਾਂ ਨਹੀਂ ਮੰਨਦੀ ਹਾਏ ਹਾਏ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਕਿਸਾਨੀ ਮਸਲੇ ਨੂੰ ਹੱਲ ਨਹੀਂ ਕਰਦੀ ਹਾਏ ਹਾਏ। ਨਿੱਜੀਕਰਨ ਦੀ ਨੀਤੀ ਰੱਦ ਨਹੀਂ ਕਰਦੀ ਹਾਏ ਹਾਏ।
ਖਿੱਚ ਲਈ, ਖਿੱਚ ਲਈ।
ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੇਂਦਰ ਤੇ punjab sarkar ਮੁਰਦਾਬਾਦ। ਹਾਏ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਮਰ ਗਿਆ ਹਾਏ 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 ਹਾਏ। ਮਰ ਗਿਆ ਹਾਏ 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 ਹਾਏ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੰਗ ਮੰਗ ਕੇ ਦੇਖ ਲਿਆ।